ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੇਕਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋਵੇ ਤਾਂ। ਅੱਜ ਗੱਲ ਕਰਦੇ ਹਾਂ ਇੱਕ ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਣਾ। ਅੱਜ ਤਰੀਕ ਹੈਗੀ ਇੱਕ ਅਪ੍ਰੈਲ। ਤਕਰੀਬਨ ਸਵੇਰ ਵੇਲੇ ਤੋਂ ਅੱਜ ਪੰਜਾਬ ਦਾ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ। ਸੋ ਜਿਹੜਾ ਇੱਕ ਪੱਛਮੀ ਸਿਸਟਮ ਆਇਆ ਸੀਗਾ, ਉਸ ਦਾ ਅਸਰ ਕੱਲ੍ਹ ਤਕਰੀਬਨ ਖਤਮ ਹੋ ਚੁੱਕਾ ਹੈ। ਅੱਜ ਇੱਕ ਅਪ੍ਰੈਲ ਤੇ ਦੋ ਅਪ੍ਰੈਲ ਦੋ ਦਿਨ ਪੰਜਾਬ ਦਾ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ। ਕਿਸੇ ਪ੍ਰਕਾਰ ਦੀ ਕਿਸੇ ਇਲਾਕੇ ਵਿੱਚ ਹਲਚਲ ਹੋਣ ਦੀ ਕੋਈ ਵੀ ਸੰਭਾਵਨਾ ਨਹੀਂ ਹੈ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਰਹੇਗਾ ਅਤੇ ਸੋਹਣੀ ਧੁੱਪ ਨਿਕਲੇਗੀ। ਹਲਕੀ ਫੁਲਕੀ ਮਾੜੀ ਮੋਟੀ ਬੱਦਲਵਾਈ ਬਣ ਸਕਦੀ ਹੈ, ਪਰ ਮੀਂਹ ਦਾ ਅਸਰ ਕਿਸੇ ਵੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਨਹੀਂ ਮਿਲੇਗਾ। ਜਿਹੜਾ ਪਿਛਲਾ ਮੀਂਹ ਪਿਆ ਹੈ, ਉਸ ਦੇ ਕਾਰਨ ਸਵੇਰ ਦਾ ਟੈਂਪਰੇਚਰ ਵੀ ਥੋੜ੍ਹਾ ਜਿਹਾ ਹੇਠਾਂ ਵੱਲ ਨੂੰ ਆਇਆ ਹੈ। ਸਵੇਰ ਦਾ ਟੈਂਪਰੇਚਰ ਤੇਰ੍ਹਾਂ ਜਾਂ ਚੌਦਾਂ ਡਿਗਰੀ ਦੇ ਆਸ-ਪਾਸ ਦਰਜ ਕੀਤਾ ਜਾ ਰਿਹਾ ਹੈ ਅਤੇ ਦੁਪਹਿਰ ਦਾ ਟੈਂਪਰੇਚਰ ਵੀ ਤੀਹ ਡਿਗਰੀ ਦੇ ਆਸ-ਪਾਸ ਹੀ ਦਰਜ ਕੀਤਾ ਜਾਵੇਗਾ। ਸੋ ਕਹਾਣੀ ਇੰਨੀ ਹੈ ਕਿ ਅੱਜ ਇੱਕ ਅਪ੍ਰੈਲ ਤੇ ਦੋ ਅਪ੍ਰੈਲ ਮੁੱਖ ਤੌਰ 'ਤੇ ਪੰਜਾਬ ਦਾ ਮੌਸਮ ਸਾਫ਼ ਰਹੇਗਾ। ਕਿਸੇ ਵੀ ਪ੍ਰਕਾਰ ਦੀ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਹਲਚਲ ਹੋਣ ਦੀ ਸੰਭਾਵਨਾ ਨਹੀਂ ਹੈ। ਅਤੇ ਇੱਕ ਜਿਹੜਾ ਹੋਰ ਸਿਸਟਮ ਆ ਰਿਹਾ ਹੈ, ਉਸ ਦਾ ਅਸਰ ਤਿੰਨ, ਚਾਰ ਅਤੇ ਪੰਜ ਤਰੀਕ ਨੂੰ ਪੈਣ ਦੀ ਸੰਭਾਵਨਾ ਹੈ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨੇ ਛਰਾਟੇ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਤੋਂ ਲੱਗ ਸਕਦੇ ਹਨ। ਤਿੰਨ ਤਰੀਕ ਤੋਂ ਮੌਸਮ ਥੋੜ੍ਹਾ ਜਿਹਾ ਬਦਲੇਗਾ। ਚਾਰ ਅਤੇ ਪੰਜ ਨੂੰ ਹਲਕਾ ਫੁਲਕੀ ਕਿਣਮਿਣ ਜਾਂ ਹਲਕੇ ਤੋਂ ਦਰਮਿਆਨੇ ਛਰਾਟੇ ਲੱਗ ਸਕਦੇ ਹਨ। ਅੱਜ ਇੱਕ ਅਪ੍ਰੈਲ ਤੇ ਦੋ ਅਪ੍ਰੈਲ ਤਕਰੀਬਨ ਪੰਜਾਬ ਵਿੱਚ ਮੁੱਖ ਤੌਰ 'ਤੇ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ। ਪੰਜਾਬ ਦੇ ਨਾਲ ਲੱਗਦੇ ਇਲਾਕੇ ਹਰਿਆਣੇ ਅਤੇ ਰਾਜਸਥਾਨ ਵਿੱਚ ਵੀ ਇੱਕ ਅਤੇ ਦੋ ਅਪ੍ਰੈਲ ਮੌਸਮ ਸਾਫ਼ ਰਹੇਗਾ, ਕਿਸੇ ਪ੍ਰਕਾਰ ਦੀ ਹਲਚਲ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ।